ਮੈਂ ਅੱਜ ਆਪ ਜੀ ਦਫ਼ਤਰ ਪਹੁੰਚਿਆ ਤਾਂ ਇਸ ਬਾਰੇ ਕਿ ਵੀ ਕਿਉਂ ਪਰੇਸ਼ਾਨ।
ਹੋਰ ਯਾਰ, ਅਗਲਾ ਆਪਣੀ ਫੋਟੋ ਕਰ ਦੂ।
ਪਤਾ ਹੀ ਗੱਲ ਹੈ, ਉੱਪਰ ਨਾ ਪਹੁੰਚੋ।
ਜਦੋਂ ਸਾਰੀ ਗੱਲ ਹੋ ਰਹੀ।
ਥਾਣੇਦਾਰ ਸਾਹਿਬ ਨੂੰ ਆਇਆ ਦੋ, ਜੋ ਉਹ ਕਹਿਣਗੇ ਜਾਂ ਕੀ ਕਰਨਗੇ, ਉਸ ਹਿਸਾਬ ਨਾਲ ਕਾਰਵਾਈ ਜੋ ਤੁਸੀਂ
ਆਪਾਂ ਕੰਟਰੋਲ ਰੂਮ ਤੇ ਵੀ ਗੱਲ ਕਰਤੀ, ਸਾਰਾ ਮੀਡੀਆ ਹੈਗਾ, ਠੀਕ ਹੈ। SHO ਸਾਹਿਬ ਇੱਧਰ ਵੀ ਗੱਲ ਕਰਤੀ ਇਹਨਾਂ ਨੇ ਕੰਟਰੋਲ ਰੂਮ ਤੇ ਆਪ ਹੀ।
ਹਾਂ।
ਇਹ ਤਾਂ ਇਹਨਾਂ ਦੇ ਹੈੱਡ ਨੇ ਜੀ। ਆਹ
ਸਰ, ਕੀ ਘਟਨਾ ਘਟੀ ਹੈ? ਤੁਸੀਂ ਇੰਸਟੀਚਿਊਟ ਦੇ ਬਾਹਰ ਹੋ, ਕਿਹੜਾ ਇੰਸਟੀਚਿਊਟ ਹੈ ਤੇ ਮਾਮਲਾ ਕੀ ਹੋਇਆ ਐਕਚੁਅਲ ਦੇ ਵਿੱਚ?
ਬ੍ਰਦਰ, ਇਹ ਐਲਨ ਇੰਸਟੀਚਿਊਟ ਹੈ, ਮਾਡਲ ਟਾਊਨ ਫੇਸ 1, ਬਠਿੰਡਾ ਬ੍ਰਾਂਚ ਹੈ ਐਲਨ ਦੀ। ਇੱਥੇ ਬੱਚੇ ਪੜ੍ਹਦੇ ਆ, ਮੇਰੀ ਬੇਟੀ ਪੜ੍ਹਦੀ ਹੈਗੀ ਹੈ ਮੈਡੀਕਲ ਦੇ ਵਿੱਚ।
ਸਾਹਮਣੇ।
ਔਰ ਇੱਥੇ ਇੱਕ ਟੀਚਰ ਹੈ ਰਾਹੁਲ ਕੁਮਾਵਤ, ਉਹ ਬੱਚਿਆਂ ਨੂੰ ਚੈਟ ਰਾਤ ਨੂੰ ਕਰਕੇ ਗਲਤ ਚੈਟ ਕਰਕੇ ਪਰੇਸ਼ਾਨ ਕਰਦਾ ਹੈ। ਮੇਰੀ ਬੇਟੀ ਇੱਥੇ ਪੜ੍ਹਦੀ ਹੈ, ਪਤਾ ਨਹੀਂ ਕਿੱਥੋਂ ਉਹਨੇ ਬੇਟੀ ਦੀ ਆਈਡੀ ਲਿੱਤੀ, ਉਹਨੇ ਚੈਟ ਸਟਾਰਟ ਕੀਤੀ, ਬੇਟੀ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਬੇਟੀ ਮੇਰੀ ਡਿਪਰੈਸ਼ਨ 'ਚ ਹੈ, ਇੱਕ ਹਫ਼ਤੇ ਤੋਂ ਉਹ ਪਰੇਸ਼ਾਨ ਚੱਲ ਰਹੀ ਹੈ। ਅੱਜ ਮੈਨੂੰ ਪਤਾ ਲੱਗਿਆ ਕਿ ਕੀ ਗੱਲ ਹੈ, ਬੇਟੀ ਨੇ ਦੱਸਿਆ ਸਾਰਾ ਕੁਝ, ਇੱਥੇ ਆਹ ਚੈਟ ਇਸ ਤਰ੍ਹਾਂ ਟੀਚਰ ਕਰ ਰਿਹਾ। ਇੱਕ ਹਫ਼ਤਾ ਪਹਿਲਾਂ ਮੇਰੀ ਬੇਟੀ ਟੀਚਰ ਨੂੰ ਮਿਲ ਕੇ ਵੀ ਗਈ ਸੀਗੀ, ਸਰ ਆਹ ਤੁਸੀਂ ਚੈਟ ਕੀਤੀ ਹੈ ਜੋ ਵੀ ਮੇਰਾ ਉਰੇ WhatsApp ਤੇ ਚੱਲ ਰਿਹਾ। ਤਾਂ ਉਹ ਟੀਚਰ ਨੇ ਕਿਹਾ ਕਿ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ, ਬੇਟੀ ਨੂੰ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ ਤੇ ਮੈਂ ਤਾਂ ਚੈਟ ਰਾਤ ਨੂੰ ਬੱਚਿਆਂ ਨਾਲ ਕਰਦਾ। ਪਰ ਮੇਰੀ ਬੇਟੀ ਨਾਲ ਇਹਨੇ ਰਾਤ ਨੂੰ, ਮੇਰੀ ਬੇਟੀ ਰਾਤ ਨੂੰ ਪੜ੍ਹਦੀ ਹੈ, ਮੈਡੀਕਲ ਦੀ ਪੜ੍ਹਾਈ ਕਰਦੀ ਸੀ, ਪਿਛਲੇ ਇੱਕ ਹਫ਼ਤੇ ਤੋਂ ਪਰੇਸ਼ਾਨ ਚੱਲ ਰਹੀ ਹੈ।
ਗਲਤ ਮੈਸੇਜ ਪਾਉਂਦਾ, ਚੈਟ ਕਰਨ ਦਾ ਮਕਸਦ?
ਚੈਟ ਕਰਦਾ ਜੀ। ਮੇਰੀ ਬੇਟੀ ਨੇ ਕਿਹਾ, ਉਹਨੂੰ ਕਹਿੰਦਾ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਮੇਰੀ ਬੇਟੀ, ਉਹ ਕਹਿੰਦਾ ਕਿੱਥੇ ਮਿਲਦੀ ਹੈ? ਮੇਰੀ ਬੇਟੀ ਨੇ ਕਿਹਾ ਸਰ ਮੈਂ ਤਾਂ ਇੰਸਟੀਚਿਊਟ ਹੀ ਪੜ੍ਹਦੀ ਹਾਂ, ਇੰਸਟੀਚਿਊਟ ਹੀ ਹੁੰਦੀ ਹੈ। ਨਹੀਂ, ਉਹ ਕਹਿੰਦੇ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਬਾਹਰ ਮਿਲਣ ਲਈ ਪੁੱਛ ਰਿਹਾ ਉਹਨੂੰ ਬਾਰ-ਬਾਰ, ਕੀ ਕਰਦੀ ਹੈ, ਕਿੱਥੇ ਜਾਂਦੀ ਹੈ, ਜੋ ਵੀ ਚੈਟ।
ਕੋਈ ਸ਼ਿਕਾਇਤ ਕੀਤੀ ਇੰਸਟੀਚਿਊਟ ਦੇ ਓਨਰ ਨੂੰ? ਕੋਈ ਗੱਲਬਾਤ ਹੋਈ ਹੈ ਤੁਹਾਡੀ?
ਇੰਸਟੀਚਿਊਟ ਦੇ ਓਨਰ ਨੂੰ ਅਸੀਂ ਉਰੇ ਇੰਸਟੀਚਿਊਟ ਹੈੱਡ ਨੂੰ ਮਿਲੇ ਹੈਗੇ ਆ। ਉਹਨਾਂ ਨੇ ਉਸ ਟੀਚਰ ਨੂੰ ਅੰਦਰ ਕਿਸੇ ਕਮਰੇ 'ਚ ਲੁਕੋਤਾ ਹੈ, ਉਹਨਾਂ ਦਾ ਮਿਲਣ ਦੀ ਕੋਸ਼ਿਸ਼ ਨਹੀਂ ਕਰ ਰਹੀ ਔਰ ਉਹ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਗੱਲ ਨੂੰ ਇੱਥੇ ਬੈਠ ਕੇ ਦਬਾ ਲਓ, ਟੇਬਲ ਤੇ ਗੱਲ ਕਰ ਲਓ, ਤੁਸੀਂ ਓਪਨਲੀ ਗੱਲ ਨਾ ਕਰੋ, ਤੁਸੀਂ ਪੁਲਿਸ 'ਚ ਨਾ ਜਾਓ, ਤੁਸੀਂ ਮੀਡੀਆ ਨਾ ਕਰੋ। ਕਿਉਂ?
ਮੈਂ ਅੱਜ ਸਟੈਪ ਤਾਂ ਚੁੱਕਿਆ ਹੈਗਾ ਕਿ ਬੱਚਿਆਂ ਨੂੰ ਬਾਹਰ ਪੜ੍ਹਾਉਣਾ ਮੁਸ਼ਕਲ ਹੋ ਗਿਆ ਪੇਰੈਂਟਸ ਵਾਸਤੇ, ਲੜਕੀਆਂ ਨੂੰ ਅਸੀਂ ਕਿੱਥੇ ਭੇਜਾਂਗੇ? ਅੱਜ ਮੇਰੇ ਵਰਗੇ ਹਜ਼ਾਰਾਂ ਪੇਰੈਂਟਸ ਹੈ ਜਿਹੜੇ ਕਿ ਚੁੱਪ ਕਰ ਜਾਂਦੇ ਆ ਕਿ ਗੱਲ ਬਾਹਰ ਨਾ ਆਵੇ, ਚਲੋ ਕੋਈ ਗੱਲ ਨਹੀਂ।
ਸ਼ਿਕਾਇਤ ਕੀਤੀ ਹੈ ਬ੍ਰਦਰ ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ ਹੈ?
ਅਸੀਂ ਹੁਣ PCR ਦੇ ਵਿੱਚ ਕੰਟਰੋਲ ਰੂਮ ਤੇ ਫੋਨ ਕੀਤਾ ਹੈਗਾ, PCR ਆਈ ਹੋਈ ਹੈ ਔਰ SHO ਸਾਹਿਬ ਵੀ ਉਰੇ ਆ ਰਹੇ ਹਨ, ਫੋਨ ਤੇ ਗੱਲ ਹੋਈ ਹੈ, ਉਹ ਆ ਰਹੇ।
ਕਿਹੋ ਜੀ ਡਿਮਾਂਡ ਕਰਦੇ ਹੋ, ਕਿਸ ਤਰ੍ਹਾਂ ਦੀ ਸਜ਼ਾ ਹੋਵੇ ਉਹ ਜੇ ਬੰਦੇ ਨੂੰ?
ਅਸੀਂ ਇਸ ਚਾਹੁੰਦੇ ਹਾਂ ਕਿ ਇਸ ਘਟਨਾਕ੍ਰਮ ਦੇ ਵਿੱਚ ਇਸ ਪ੍ਰੋਫੈਸਰ ਦੇ ਨਾਲ ਨਾਲ ਜੋ ਵੀ ਇਸ ਕੰਮ 'ਚ ਦੋਸ਼ੀ ਪਾਇਆ ਜਾਂਦਾ, ਹੋਰ ਟੀਚਰ ਜਿਹੜਾ ਕਿ ਇਹਨੂੰ ਪ੍ਰੋਟੈਕਟ ਕਰ ਰਿਹਾ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੁਹਾਡੀ ਬੇਟੀ ਨੇ ਤੁਹਾਨੂੰ ਕਦੋਂ ਇਹ ਗੱਲ ਦੱਸੀ?
ਸਾਨੂੰ ਇਹ ਗੱਲ ਅੱਜ ਸੁਬਾਹ ਪਤਾ ਲੱਗੀ ਹੈ ਕਿ ਬੱਚਾ ਪਰੇਸ਼ਾਨ ਚੱਲ ਰਿਹਾ ਸੀਗਾ। ਮੇਰੀ ਬੱਚੀ ਦੇ ਨੰਬਰ ਅੱਗੇ 500 550 ਨੰਬਰ ਆਉਂਦੇ ਸੀਗੇ, ਪਿਛਲੀ ਵਾਰ ਨੰਬਰ ਚੈੱਕ ਕੀਤੇ ਉਹਦੇ ਇਕੱਲੇ 31 ਨੰਬਰ ਆਏ ਆ। ਬੱਚੀ ਪੜ੍ਹਨ 'ਚ ਹੁਸ਼ਿਆਰ ਸੀਗੀ, ਮੈਨੂੰ ਪਰੇਸ਼ਾਨੀ ਸੀਗੀ, ਮੈਂ ਸੋਚ ਰਿਹਾ ਸੀ ਕਿ ਸ਼ਾਇਦ ਬੱਚੇ ਨੂੰ ਪੜ੍ਹਾਈ 'ਚ ਕੋਈ ਦਿੱਕਤ ਹੈ। ਇਸ ਕਰਕੇ ਮੈਂ ਬੱਚੇ ਨੂੰ ਇਹ ਵੀ ਕਿਹਾ ਸੀ, ਬੇਟਾ ਅਗਰ ਤੇਰੇ ਤੋਂ ਪੜ੍ਹਾਈ ਨਹੀਂ ਹੁੰਦੀ ਮੈਡੀਕਲ ਦੀ, ਤੂੰ ਛੋੜ ਦੇ। ਬਟ
ਕੰਪਲੇਂਟ ਕੀਤੀ ਹੈ ਜੀ ਵੀ ਇਹਨਾਂ ਦੀ ਬੇਟੀ ਪੜ੍ਹਦੀ ਹੈ ਇੱਥੇ, ਇਹਨਾਂ ਨੂੰ ਕੋਈ ਟੀਚਰ ਹੈ ਉਹ ਕੋਈ ਮੈਸੇਜ ਕਰਦੇ ਆ, ਉਹਦੇ ਕਰਕੇ ਇੱਥੇ ਆਏ ਆ ਜੀ। ਬਾਅਦ ਪੁੱਛਗਿੱਛ ਕਰਦੇ ਆ ਜੀ, ਜਿਵੇਂ ਇਹ ਕਹਿਣਗੇ ਆਪਾਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਹਾਂਜੀ, ਰੋਲ ਹੈ ਸਰ।
ਹਾਂਜੀ।
ਕੀ ਨਾਮ ਕੀ ਤੁਹਾਡਾ?
ਸੁਨੀਲ ਗੁਪਤਾ।
ਤੁਹਾਡੇ ਇੰਸਟੀਚਿਊਟ
ਪਲੀਜ਼ ਇੱਕ ਨਾ ਕੁਰਸੀ ਮੂਵ ਨਾ ਕਰਿਓ, ਆਪਾਂ ਕੰਟੀਨਿਊ ਛੋਟੀ ਗੱਲ ਕਰਨੀ ਹੈ। ਸਾਡਾ ਕੋਈ ਨਾ ਤੁਹਾਡੇ ਨਾਲ ਪਰਸਨਲ ਨਾ ਉਹਨਾਂ ਨਾਲ ਹੈ, ਹਨਾ? ਐਕਚੁਅਲ ਸੱਚਾਈ ਕੀ ਉਹ ਤੁਸੀਂ ਜਾਣਦੇ ਹੋ, ਉਹ ਜਾਣਦੇ, ਸਾਨੂੰ ਨਹੀਂ ਪਤਾ, ਹਨਾ?
ਤੁਹਾਡੇ ਇੰਸਟੀਚਿਊਟ ਦੇ ਪ੍ਰੋਫੈਸਰ ਤੇ ਬੜੇ
ਤੇ ਪਲੀਜ਼ ਉਸ ਤੇ ਸਰ, ਗੁੱਡ ਨੇਮ ਤੁਹਾਡਾ?
ਸੁਨੀਲ ਗੁਪਤਾ।
ਗੁਪਤਾ ਜੀ, ਕਿਹੜਾ ਇੰਸਟੀਚਿਊਟ ਹੈ, ਕਿੱਥੇ ਬੈਠੇ ਇਸ ਟਾਈਮ?
Allen institute.
ਕੀ ਹੋਇਆ ਕੀ ਹੈ? ਬਾਹਰ ਪੇਰੈਂਟਸ ਹੰਗਾਮਾ ਕਰ ਰਹੇ ਹੈ, ਕਹਿੰਦੇ ਬੱਚੀ ਨੂੰ ਅਸ਼ਲੀਲ ਮੈਸੇਜ ਭੇਜੇ ਜਾਂਦੇ ਨੇ, ਚੈਟ ਕੀਤੀ ਜਾਂਦੀ ਹੈ, ਸੱਚਾਈ ਕੀ ਹੈ?
ਸਾਨੂੰ ਨਹੀਂ ਪਤਾ, ਇਹਨਾਂ ਨੂੰ ਵੀ ਸੁਬਾਹ ਹੀ ਪਤਾ ਲੱਗਿਆ ਇਹਨਾਂ ਦੇ ਮੁਤਾਬਿਕ, ਔਰ ਇਹਨਾਂ ਨੇ ਆ ਕੇ ਇੱਥੇ ਉਹਦੇ ਚਪੇੜੇ ਚਪੂੜੇ ਮਾਰੇ ਟੀਚਰ ਦੇ, ਹਨਾ, ਕੁੱਟਾ।
ਹੂੰ ਹੂੰ
ਹਾਲੇ ਸਾਨੂੰ ਤਾਂ ਪਤਾ ਹਾਲੇ ਵੀ ਨਹੀਂ ਹੈ ਪੂਰਾ ਕੀ ਹੈ ਕੀ ਨਹੀਂ ਹੈ।
ਹੂੰ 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 ਹੂੰ
ਇਹਨਾਂ ਨੇ ਨਾ ਸਾਨੂੰ ਕੁਝ ਦਿਖਾਇਆ, ਨਾ ਹੀ ਟੀਚਰ ਦੇ ਬਾਰੇ ਕੁਝ ਪਤਾ ਸਾਨੂੰ।
ਹੂੰ ਹੂੰ ਕੌਣ ਟੀਚਰ ਕੌਣ ਹੈ, ਕਿਤੇ ਐਲੀਗੇਸ਼ਨ ਨੇ, ਕੀ ਨਾਮ ਹੈ ਉਹਦਾ?
ਉਹਨਾਂ ਦਾ ਨਾਮ ਰਾਹੁਲ ਵਰਮਾ ਹੈ।
ਹੂੰ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਉਹ ਬੀਕਾਨੇਰ ਦੇ ਹੈ।
ਅੱਛਾ, ਇਹ ਦੱਸੋ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ ਜੇ ਵਾਕਿਆ ਦੇ ਵਿੱਚ ਹੀ ਇਸ ਤਰ੍ਹਾਂ ਕਰਦਾ ਹੋਇਆ ਤੁਹਾਡਾ ਟੀਚਰ, ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਇਹ ਤਾਂ ਮਤਲਬ ਅਗਰ ਕੋਈ ਐਸੇ ਸਾਡੀ ਨੌਲੇਜ ਆਉਂਦਾ ਤਾਂ ਅਸੀਂ ਇਮੀਡੀਏਟਲੀ ਟਰਮੀਨੇਟ ਕਰਦੇ ਹਾਂ। ਸਾਡੀ ਆਪਦੀਆਂ ਪਾਲਿਸੀਜ਼ ਹੈ, ਪੂਰਾ ਐਕਸ਼ਨ ਲਿਆ ਜਾਂਦਾ ਹੈ, ਇੱਦਾਂ ਨਹੀਂ ਹੈ।
ਲੱਗਦਾ ਨਹੀਂ ਐਡਾ ਵੱਡਾ ਤੁਹਾਡਾ ਇੰਸਟੀਚਿਊਟ ਹੈ, ਐਡਾ ਅਦਾਰਾ ਹੈ, ਰੈਪੂਟੇਸ਼ਨ ਤਾਂ ਖਰਾਬ ਹੋਏਗੀ ਨਾ ਜੀ ਮਾਰਕੀਟ ਦੇ ਵਿੱਚ?
ਮਤਲਬ ਨਹੀਂ, ਰੈਪੂਟੇਸ਼ਨ ਜੇ ਅਸੀਂ ਐਕਸ਼ਨ ਨਹੀਂ ਲੈਂਦੇ ਫਿਰ ਹੁੰਦੀ ਹੈ ਨਾ। ਮਤਲਬ ਅਸੀਂ ਜੇ ਸਾਡੀ ਨੌਲੇਜ ਆਉਂਦਾ, ਇਹਨਾਂ ਨੂੰ ਚਾਹੀਦਾ ਸੀ ਵੀ ਸਾਨੂੰ ਇੱਕ ਵਾਰੀ ਇੰਟੀਮੇਟ ਤਾਂ ਕਰਦੇ।
ਹਾਂ ਹਾਂ
ਅਗਰ ਇਹਨਾਂ ਦੀ ਨੌਲੇਜ ਹੈ, ਕੋਈ ਚੀਜ਼ ਹੈ, ਆਪੇ ਕਾਨੂੰਨ ਆਪਦੇ ਹੱਥ 'ਚ ਲੈਣ ਦਾ ਤਾਂ ਮਤਲਬ ਨਹੀਂ ਹੈ ਨਾ।
ਹਾਂ ਹਾਂ ਕੋਈ ਚੈਟ ਵਗੈਰਾ ਦਿਖਾਤੀ ਇਹਨਾਂ ਨੇ ਤੁਹਾਨੂੰ? ਦਿਖਾਈ ਹੈ ਕੁਝ?
ਨਹੀਂ ਦਿਖਾਈ, ਕੋਈ ਨਹੀਂ ਦਿਖਾਇਆ, ਕੁਝ ਵੀ ਨਹੀਂ ਦਿਖਾਇਆ।
ਵੀ ਅੱਜ ਤੱਕ ਟੀਚਰ ਨੂੰ ਟੀਚਰ ਨੂੰ ਤੁਹਾਡੇ ਕੋਲੋਂ ਪੁੱਛਿਆ ਗਿਆ ਜੀ ਕੀ ਗੱਲ ਹੋਈ ਹੈ, ਪੁੱਛਗਿੱਛ ਕੀਤੀ ਗਈ ਹੈ ਤੁਹਾਡੇ ਕੋਲੋਂ
ਤੁਸੀਂ ਪ੍ਰੋਫੈਸਰ ਸਾਹਿਬ ਨਾਲ ਕੀਤੀ ਹੈ ਗੱਲ ਜੀ?
ਨਾ ਨਾ, ਕੁਝ ਵੀ ਨਹੀਂ ਪੁੱਛਿਆ।
ਕਿਸੇ ਨੂੰ?
ਤੁਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ ਆਪਣੇ ਟੀਚਰ ਨਾਲ?
ਹਾਲੇ ਗੱਲ ਕਰਨ ਦਾ ਤਾਂ ਮੌਕਾ ਹੀ ਨਹੀਂ ਮਿਲਿਆ ਜੀ। ਆਂਦੇ ਹੀ ਇਹਨਾਂ ਨੇ ਮਤਲਬ ਉਹਨੂੰ ਧਰ ਲਿਆ।
ਚਲੋ ਟੀਚਰ ਨੂੰ ਮਿਲਾ ਦਿਓ, ਕੀ ਕਹਿੰਦਾ, ਉਹਦਾ ਪੱਖ ਲੈ ਲਈਏ ਅਸੀਂ, ਕੀ ਕਹਿੰਦਾ।